ਇਲੈਕਸ਼ਨ ਦਾ ਟਾਈਮ ਚੱਲਦਾ ਆ, ਸਾਰੀਆਂ ਹੀ ਪਾਰਟੀਆਂ ਆਪਣੇ ਆਪਣੇ ਏਜੰਡੇ ਉਹ ਦੱਸ ਰਹੀਆਂ ਨੇ। ਕੋਈ ਕਹਿ ਰਿਹਾ ਅਸੀਂ Development ਕਰਾਂਗੇ, ਕੋਈ ਕਹਿ ਰਿਹਾ ਅਸੀਂ ਤੁਹਾਨੂੰ ਬਹੁਤ ਕੁਛ ਦੇਵਾਂਗੇ, ਕੋਈ ਇਹ ਕਹਿ ਰਿਹਾ ਅਸੀਂ ਤੁਹਾਨੂੰ ਬਹੁਤ ਖੁਸ਼ੀਆਂ ਦੇਵਾਂਗੇ। ਪਰ ਮੇਰੀ ਗੱਲ ਯਾਦ ਰੱਖਿਓ, ਸਾਰਾ ਕੁਛ ਤਾਂ ਹੀ ਹੋਊਗਾ ਜੇ ਜਿਉਂਦੇ ਰਹਾਂਗੇ। ਜਿਉਂਦੇ ਤਾਂ ਰਹਾਂਗੇ ਜੇ ਸਾਹ ਆਊਗਾ, ਸਾਹ ਤਾਂ ਆਊਗਾ ਜੇ ਦਰਖਤ ਰਹਿਣਗੇ Punjab ਦੇ ਵਿੱਚ। ਬਾਰਾਂ, ਇੱਕ, ਦੋ, ਤਿੰਨ ਵਜੇ ਨਾ ਘਰਾਂ ਤੋਂ ਬਾਹਰ ਨਿਕਲ ਕੇ Punjab ਦਾ ਟੈਂਪਰੇਚਰ ਦੇਖਿਓ ਕੀ ਹਾਲ ਆ। ਵੱਡੇ ਵੱਡੇ ਹਾਈਵੇਜ਼ ਦੇ ਉੱਤੇ ਜਿਹੜੇ ਬਜ਼ੁਰਗ ਜਾਂਦੇ ਨੇ ਸਾਈਕਲਾਂ 'ਤੇ, ਜਿਹੜੇ ਦਿਹਾੜੀ ਵਾਲੇ ਜਾਂਦੇ ਨੇ, ਕਿੱਥੇ ਰੁਕ ਕੇ ਆਰਾਮ ਕਰਨ? ਕੋਈ ਸਮਾਂ ਸੀ ਜਦੋਂ ਦਰਖਤ ਲੱਗੇ ਹੁੰਦੇ ਸੀ, ਉਹ ਰੁਕ ਕੇ ਆਰਾਮ ਕਰ ਲੈਂਦੇ ਸੀਗੇ। ਇਹੋ ਜਿਹੇ ਇਹੋ ਜਿਹੇ ਕਾਨੂੰਨ ਪਾਸ ਹੋਏ ਹੋਏ ਨੇ, ਜਦੋਂ ਵੱਡੇ ਵੱਡੇ ਹਾਈਵੇਜ਼ ਬਣਦੇ ਨੇ ਨਾ, ਦਰਖਤ ਕੱਟਣ ਤੋਂ ਤੁਸੀਂ ਰੋਕ ਨਹੀਂ ਸਕਦੇ। ਕੋਈ ਪਾਰਟੀ ਗੱਲ ਕਰ ਰਹੀ ਆ, ਇੰਨੇ ਦਰਖਤ ਲਵਾਏ ਅਸੀਂ, ਇੰਨੇ ਸਾਂਭੇ, ਇੰਨੇ ਲਵਾਵਾਂਗੇ? ਸਭ ਤੋਂ ਵੱਡਾ ਮੁੱਦਾ ਇਹ। ਇੰਨੀ ਗੱਲ ਯਾਦ ਰੱਖਿਓ, ਬਹੁਤ ਗੁਰਦੁਆਰਾ ਸਾਹਿਬ ਦੇ ਨਾਮ ਦਰਖਤਾਂ 'ਤੇ ਨੇ, ਬੇਰੀ ਸਾਹਿਬ, ਜੰਡ ਸਾਹਿਬ, ਟਾਹਲੀਆਣਾ ਸਾਹਿਬ, ਬਹੁਤ ਮਹਾਂਪੁਰਖਾਂ ਦੇ ਡੇਰਿਆਂ 'ਚ ਹਜੇ ਵੀ ਦਰਖਤ ਬਹੁਤ ਨੇ, ਬੀੜ ਬਹੁਤ ਨੇ। ਇਸ ਕਰਕੇ ਜੇ Development ਦੇਖਣੀ ਆ, ਜਿਉਂਦੇ ਤਾਂ ਹੀ ਰਹਾਂਗੇ ਜੇ ਦਰਖਤ ਰਹਿਣਗੇ, ਨਹੀਂ ਤਾਂ ਬਿਮਾਰੀਆਂ ਬਹੁਤ ਵੱਧ ਜਾਣੀਆਂ ਨੇ। ਗੱਲ ਛੋਟੀ ਨਹੀਂ, ਬਹੁਤ ਵੱਡੀ ਆ ਇਹ।